ਦਾ ਨਾਮ ਹਰਪੀ ਸਿੰਘ ਹੈ ਫਰੀਦਕੋਟ ਜ਼ਿਲ੍ਹੇ ਦਾ অবজারভার ਹਾਂ ਮੈਂ ਅਕਾਲੀ ਦਲ ਵਾਰਸ ਪੰਜਾਬ ਦੇ ਜੱਥੇਬੰਦੀ ਦਾ ਤੇ ਅੱਜ ਅਸੀਂ ਇੱਥੇ ਜਿਹੜਾ ਹੈਗਾ ਵੀ ਮੰਗ ਪੱਤਰ ਦੇਣ ਲਈ ਇਕੱਠੇ ਹੋਏ ਹਾਂ ਕਿ ਜਿਹੜੀ ਐਨਐਸਏ ਵਾਰ-ਵਾਰ ਇੱਕ ਨਜਾਇਜ਼ ਤਰੀਕੇ ਦੇ ਨਾਲ ਵਧਾਈ ਜਾ ਰਹੀ ਹੈ। ਉਹਦੇ ਵਿਰੋਧ ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਹ ਜਿਹੜਾ ਹੈ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਹਰ ਡੀਸੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਸੰਗਠਨ ਦੇ ਵੱਲੋਂ ਦਿੱਤਾ ਜਾ ਰਿਹਾ ਕਿ ਇਹ ਆਮ ਲੋਕਾਂ ਦੀ ਆਵਾਜ਼ ਹੈ ਇਹਨੂੰ ਤੁਸੀਂ ਜ਼ਿਆਦਾ ਦੇਰ ਤੱਕ ਰੋਕ ਨਹੀਂ ਸਕਦੇ। ਇੱਕ ਬੰਦੇ ਨੂੰ ਜੇਲ੍ਹ ਦੇ ਵਿੱਚ ਰੱਖ ਲੋਗੇ ਦਸਾਂ ਨੂੰ ਰੱਖ ਲੋਗੇ 100 ਬੰਦੇ ਨੂੰ ਰੱਖ ਲੋਗੇ ਜਿਹੜੇ 4 ਲੱਖ ਬੰਦੇ ਨੇ ਵੋਟ ਪਾ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਹੈ ਉਹਨਾਂ ਦੀ ਆਵਾਜ਼ ਨੂੰ ਤੁਸੀਂ ਕਿੰਨੀ ਕੁ ਦੇਰ ਤੱਕ ਰੋਕ ਲੋਗੇ ਤੇ ਉਹ ਅਗਲੀਆਂ ਲੇਖਨਾ ਵੀ ਆਉਣੀਆਂ ਨੇ ਤੇ ਜੇਕਰ ਇੰਨੇ ਹੀ ਤਰੀਕੇ ਦੇ ਨਾਲ ਐਸੇ ਤਰੀਕੇ ਦੇ ਨਾਲ ਨਜਾਇਜ਼ ਤਰੀਕੇ ਦੇ ਨਾਲ ਕਿਸੇ ਵੀ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਪੰਜਾਬ ਦਾ ਇਹ ਤਸਵੀਰ ਹੈ ਪੰਜਾਬ ਦਾ ਹਰ ਨਾਗਰਿਕ ਆ ਜਿਹੜਾ ਹਰ ਬੰਦਾ ਹੈ ਉਹ ਤੱਕੇ ਦੇ ਵਿਰੁੱਧ ਖੜਦਾ ਹੈ ਤੇ ਇਹਦੇ ਨਤੀਜੇ ਉਹਨਾਂ ਨੂੰ ਭੁਗਤਨੇ ਪੈਣਗੇ ਅਗਲਾ ਪ੍ਰੋਗਰਾਮ ਫਿਰ ਕੀ ਲਿਖਿਆ ਜਾ ਰਿਹਾ ਏ ਥੋੜਾ ਅਗਲਾ ਪ੍ਰੋਗਰਾਮ ਇਹ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ ਸਾਰੇ ਵਿਚਾਰ ਕਰਕੇ ਤੇ ਇਹ ਸੰਘਰਸ਼ ਨੂੰ ਲੰਮਾ ਤੇ ਹੋਰ ਤਿੱਖਾ ਲਜਾ ਕੇ ਉਹਨਾਂ ਦੇ ਸਾਹਮਣੇ ਲੈ ਕੇ ਜਾਂਦਾ ਜਾਊਗਾ ਅੱਜ ਅਸੀਂ ਲੋਕਾਂ ਦੁਆਰਾ ਚੁਣੇ ਹੋਏ ਮੈਂਬਰ ਪਾਰਲੀਮੈਂਟ ਭਾਈ ਅਮਰਪਾਲ ਸਿੰਘ ਜੀ ਜੋ ਲੋਕਸਭਾ ਹਲਕਾ ਖੰਡੂਤ ਸਾਬ ਤੋਂ ਲੋਕਾਂ ਦੀ ਨੁਮਾਇੰਦਗੀ ਕਰਦੇ ਨੇ ਉਹਨਾਂ ਤੇ ਸਰਕਾਰ ਵੱਲੋਂ ਵਾਰ-ਵਾਰ ਐਨਐਸਐ ਲਾਈ ਜਾ ਰਹੀ ਹੈ ਪਹਿਲਾ ਸਾਲ ਵਾਸਤੇ ਫਿਰ ਸਾਲ ਵਾਸਤੇ ਉਹਨੂੰ ਫਿਰ ਸਾਲ ਵਾਸਤੇ ਵਧਾ ਦਿੱਤੀ ਗਈ ਹੈ ਮੈਂ ਸਮਝਦਾ ਜਿਹੜੀ ਐਨਐਸਏ ਇਕੱਲੀ ਭਾਈ ਅਮਰਤਪਾਲ ਸਿੰਘ ਤੇ ਲਾਈ ਗਈ ਜਿੰਨੇ ਲੋਕਾਂ ਨੇ ਉਹਨੂੰ ਵੋਟ ਪਾਈ ਆ 4-5 ਲੱਖ ਲੋਕਾਂ ਨੇ ਉਹਨੂੰ ਵੋਟ ਪਾਈ ਆ ਇਹ 4-5 ਲੱਖ ਲੋਕਾਂ ਤੇ ਐਨਐਸਏ ਲਾਈ ਗਈ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਕਿਉਂਕਿ ਉਹਨਾਂ ਦੀ ਉਹਨਾਂ ਨੇ ਆਵਾਜ਼ ਬੰਨਣਾ ਸੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਣੀ ਸੀ ਹਲਕੇ ਦੀ ਲੋਕਾਂ ਦੀਆਂ ਜਿਹੜੀਆਂ ਦਰਬੇਸ਼ ਮੁਸ਼ਕਿਲ ਉਹਨਾਂ ਦਾ ਹੱਲ ਕਰਨਾ ਸੀ ਇਲਾਕੇ ਦਾ ਵਿਕਾਸ ਕਰਾਉਣਾ ਸੀਗਾ ਇਹ ਲੋਕਾਂ ਦਾ ਵਿਕਾਸ ਵੀ ਰੋਕਿਆ ਜਾ ਰਿਹਾ ਸਰਕਾਰ ਵੱਲੋਂ ਲੋਕਾਂ ਦੀ ਆਵਾਜ਼ ਨੂੰ ਵੀ ਦਬਾਇਆ ਜਾ ਰਿਹਾ ਉਸ ਸੰਬੰਧੀ ਕਾਲੀ ਦਲ ਵਾਰਸ ਪੰਜਾਬ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਅੱਜ ਡੀਸੀ ਰਾਈ ਗਵਰਨਰ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤੇ ਜਾ ਰਹੇ ਆ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ ਭਾਈ ਅਮਰਪਾਲ ਸਿੰਘ ਨੂੰ ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ ਬਾਕੀ ਜਿੰਨੇ ਵੀ ਸਾਡੇ ਬੰਦੀ ਸਿੰਘ ਆ ਭਾਈ ਫਰਫੈਸਾ ਦਵਿੰਦਰਪਾਲ ਭੁੱਲਰ ਆ ਆ ਦੇਖੋ ਉਹ ਪ੍ਰੋਬਲ ਤੇ ਚੱਲ ਰਹੇ ਸੀ ਉਹਨਾਂ ਨੂੰ ਸਿਹਤ ਵੀ ਉਹਨਾਂ ਦੀ ਯਾਜਤ ਨਹੀਂ ਦੇ ਰਹੀ ਉਹਨਾਂ ਨੂੰ ਦੁਬਾਰਾ ਫਿਰ ਜੇਲ੍ਹ ਦੇ ਵਿੱਚ ਅੱਜ ਆਰਡਰ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਰੱਖਿਆ ਗਿਆ ਭਾਈ ਜਗਤਾਰ ਸਿੰਘ ਹਵਾਰਾ ਜਿਨ੍ਹਾਂ ਨੇ ਸਜ਼ਾਵਾਂ ਭੁਗਤ ਲਈਆਂ ਚਿਤ ਭਾਈ ਜਗਤਾਰ ਸਿੰਘ ਉਤਾਰਾ ਪਰਮਜੀਤ ਸਿੰਘ ਪੌਰਾ ਜਿਨ੍ਹਾਂ ਵੀ ਰਾਜਸੀ ਕੈਦੀ ਆ ਸਿੱਖਾਂ ਦੇ ਜਿਨ੍ਹਾਂ ਨੇ ਸਜਾਵਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਅਜੇ ਤੱਕ ਰਿਹਾਇ ਨਹੀਂ ਕੀਤਾ ਜਾ ਰਿਹਾ ਇੱਥੇ ਨੂਰਾ ਮਾਪਦੰਡਾ ਜਿਨ੍ਹਾਂ ਨੇ ਜੂਨ ਨਵੰਬਰ 1984 ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸ਼ਹਿਰਿਆਂ ਧੀਆਂ ਪੈਣਾਂ ਨੂੰ ਬੇਪਥ ਕੀਤਾ ਦਿੱਲੀ ਦੇ ਵਿੱਚ ਉਹ ਸ਼ਰੇਆਮ ਕੋ ਮਰੇ ਹੋ ਐਮਪੀ ਬਣ ਗਏ ਮੈਂਬਰ ਪਾਰਲੀਮੈਂਟ ਬਣ ਗਏ ਐਮਐਲਏ ਬਣ ਗਏ ਪਰ ਦੂਸਰੀ ਪਾਸ ਸਿੱਖ ਨੌਜਵਾਨ ਜਿਨ੍ਹਾਂ ਨੇ ਆਪਣੀਆਂ ਹੱਕੀ ਮੰਗਾਂ ਦੇ ਲਈ ਜਦੋਂ ਉਹਨਾਂ ਤੇ ਅਤਿਆਚਾਰ ਹੋਇਆ ਉਹਨਾਂ ਦਾ ਸ੍ਰੀ ਹਰਮੰਦਰ ਸਾਹਿਬ ਪਵਿੱਤਰ ਹਰਮੰਦਰ ਸਾਹਿਬ ਗੁਰੂ ਰਾਮਦਾਸ ਦਾ ਦਰੱਟ ਆਇਆ ਕਿ ਉਹਦੋਂ ਬਾਅਦ ਉਹ ਸੰਘਰਸ਼ੀ ਕੁੱਤੇ ਉਹਨਾਂ ਨੇ ਆਉਦੀ ਜਿਹੜੀ ਸਜ਼ਾ ਸੀ ਉਹ ਵੀ ਭੁਗਤਦੀ ਅੱਜ ਤੱਕ ਉਹਨਾਂ ਨੂੰ ਰਿਆ ਨਹੀਂ ਕੀਤਾ ਜਾ ਜਾ ਰਿਹਾ ਦੂਜੇ ਪਾਸੇ ਸੌਦਾ ਸਾਧ ਜਿੱਤੇ ਕਿੰਨੇ ਆਰੋਪ ਲੱਗੇ ਕਿੰਨੇ ਕੇਸ ਆ ਉਤੇ ਉਹਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਸਿੱਖਾਂ ਨੂੰ ਚੜਾਉਣ ਵਾਸਤੇ ਜਿਨੇ ਸ਼ਰੇਆਮ ਪੰਜਾਬ ਦੇ ਵਿੱਚ ਆ ਕੇ ਦੁਰਗੋਸ਼ਣ ਦਾ ਸਮਾਗਰ ਰਚਿਆ ਉਹਦੇ ਕਾਰਨ ਕਿੰਨੀਆਂ ਇੱਥੇ ਫਸਾਦ ਵਧਿਆ ਲੜਾਈਆਂ ਹੋਈਆਂ ਉਹਨਾਂ ਸ਼ਰਿਆਂ ਰਜਾਨਾ ਪਰੋਲਾਂ ਦਿੱਤੀਆਂ ਜਾ ਰਹੀਆਂ ਜਿਹੜੇ ਸਿੱਖ ਕੈਦੀ ਸਾਡੇ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਡਾਕਟਰ ਸਾਹਿਬ ਕਾਨੂੰਨੀ ਪ੍ਰਕਿਰਿਆ ਅਗਲੀ ਹੁਣ ਕਿਵੇਂ ਵਿਸਥਾਰ ਕਰੋਗੇ ਤੁਸੀਂ ਅਸੀਂ ਇਹਦੇ ਰਾਈ ਸਰਕਾਰ ਨੂੰ ਪਹਿਲਾਂ ਤਾਂ ਸਾਡਾ ਫਰਜ਼ ਮੰਨਦਾ ਯਾਦ ਪੱਤਰ ਦੇਣ ਜਾ ਰਹੇ ਹਾਂ ਅੱਜ ਅਸੀਂ ਉਸ ਤੋਂ ਬਾਅਦ ਸ਼ਰਮਨੀ ਅਕਾਲੀ ਦਲ ਵਾਰਸ ਪੰਜਾਬ ਸਮੁੱਚੇ ਪੰਥਕ ਦਰਦਾਂ ਨੂੰ ਲੈ ਕੇ ਅਗਲਾ ਪ੍ਰੋਗਰਾਮ ਲਿਖਾਂਗੇ ਮੋਰਚੇ ਵੀ ਚੱਲ ਰਹੇ ਆ ਪਾਰਲਮੈਂਟ ਦੇ ਵਿੱਚ ਵੀ ਵਾਜਾ 88 ਗੀਆਂ ਵੱਖ-ਵੱਖ ਪਾਰਲਮੈਂਟ ਮੈਂਬਰਾਂ ਵੱਲੋਂ ਪਰ ਸਰਕਾਰ ਦੀ ਕਰਨ ਤੇ ਜੋ ਨਹੀਂ ਸਰਕਾਰ ਰਹੀਗੀ ਹੋਲੀ ਹੈ ਸਰਕਾਰ ਪਤਾ ਨਹੀਂ ਕੀ ਕਾਰਨ ਕਿ ਉਹਨਾਂ ਸਿੱਖ ਨੌਜਵਾਨਾਂ ਨੂੰ ਕਿਉਂ ਨਹੀਂ ਛੱਡਣਾ ਚਾਹੁੰਦੀ ਉਹਦੇ ਸਬੰਧੀ ਅੱਜ ਅਸੀਂ ਇੱਕ ਰੋਸ ਪ੍ਰਦਰਸ਼ਨ ਕਰਕੇ ਮੰਗ ਪੱਤਰ ਦੇ ਲਜਾ ਦੇ ਅਗਲਾ ਪ੍ਰੋਗਰਾਮ ਕੀ ਲਿਖਿਆ ਜਾ ਰਿਹਾ ਹੈ ਅਗਲਾ ਪ੍ਰੋਗਰਾਮ ਆਉਣ ਵਾਲੇ ਸਮੇਂ 'ਚ ਸਾਰੇ ਜਿੰਨਾ ਵੀ ਸਾਡੀ ਬਾਡੀ ਉੱਪਰਲੇ ਲੈਵਲ ਦੀ ਉਹਨਾਂ ਨਾਲ رائے ਕਰਕੇ رائے مشورہ ਕਰਕੇ ਅਗਲਾ ਪ੍ਰੋਗਰਾਮ ਦੱਸਿਆ ਜਾ ਸਮੁੱਚੇ ਪੰਜਾਬ 'ਚ ਹੀ ਹੈ ਸਾਰੇ ਪੰਜਾਬ 'ਚ ਹੀ ਹੈ ਸਮੁੱਚੇ ਪੰਜਾਬ ਦੇ ਵਿੱਚ ਅੱਜ ਇਹ ਦਿੱਤੇ ਜਾ ਰਹੇ ਆ ਹਾਂ ਡੀਸਾ ਬਰਾਂ ਡੀਸਾ ਬੰਨੋਂ ਇਹ ਮੰਗ ਪੱਤਰ